ਜੀ ਤੁਹਾਡਾ?
ਮੇਰਾ ਨਾਮ ਲਛਮਣ ਸਿੰਘ ਹੈ ਜੀ।
ਲਛਮਣ ਜੀ, ਕੀ ਮਾਮਲਾ ਹੈ ਚਿੱਠੀਆਂ ਗੈਂਗਸਟਰਾਂ ਦਾ?
ਮਾਮਲਾ ਤਾਂ ਮਹਾਰਾਜਾ, ਸਾਨੂੰ ਪਹਿਲੀ ਚਿੱਠੀ ਜਦੋਂ ਆਈ ਉਦੋਂ ਵੀ ਅਸੀਂ 605 'ਚ ਪੈ ਗਏ, ਫਿਰ ਦੁਬਾਰੇ ਆਈ, ਦੁਬਾਰੇ ਵਾਲੀ ਦਾ ਵੀ ਸਾਨੂੰ ਕੋਈ ਉੱਗ ਸੁੱਗ ਨਾ ਉਹਨਾਂ ਬਸ ਤੇਰੇ ਮੁੰਡੇ ਨੂੰ ਮਾਰ ਦਾਂਗੇ, ਤੇਰੇ ਘਰ ਨੂੰ ਅੱਗ ਲਾ ਦਾਂਗੇ, ਤੇਰੇ ਜਮਾਈਆਂ ਨੂੰ ਮਾਰ ਦਾਂਗੇ, ਤੇਰਾ ਪਰਿਵਾਰ ਉਜਾੜ ਦਾਂਗੇ, ਪਿੰਡ ਛੱਡ ਜਾ ਤੂੰ, ਬਸ ਆਹ ਕੁਛ ਲਿਖਿਆ ਹੁੰਦਾ ਜੀ ਗੈਂਗਸਟਰਾਂ ਦਾ ਨਾਮ ਲਿਖ ਕੇ ਜੀ।
ਕੀ ਸੀ ਉਹ 'ਚ?
ਤੀਜੀ ਜਦੋਂ ਚਿੱਠੀ ਆਈ ਜੀ ਤੇ ਮੈਂ ਮਿਹਨਤ ਕਰਕੇ ਜੀ ਉਹ ਬੰਦੇ ਨੂੰ ਪਛਾਣ ਲਿਆ ਜੀ ਅਸੀਂ। ਕੈਮਰਾ 'ਚ ਜਦੋਂ ਕਢਾਏ ਉਹ ਬੰਦੇ, ਜਦੋਂ ਦੇਖੇ ਤਾਂ ਪਿੰਡ ਦੇ ਹੀ ਬੰਦੇ ਸੀਗੇ ਜੀ, ਗੈਂਗਸਟਰਾਂ ਦਾ ਤਾਂ ਐਵੇਂ ਵਾਧੂ ਨਾਂ ਲਿਖੀ ਜਾਂਦੇ। ਤੀਜੀ ਚਿੱਠੀ 'ਚ ਸਾਨੂੰ ਖੁਲਾਸਾ ਹੋਇਆ ਜੀ। ਉਹ ਅਸੀਂ ਫੋਟੋਆਂ ਪੈਨ ਡਰਾਈਵ 'ਚ ਪਾ ਕੇ ਜੀ ਪੁਲਿਸ ਮਹਿਕਮੇ ਕੋਲ ਕੱਲ੍ਹ ਉਹ ਜੀ 13 ਦਿਨਾਂ ਤੋਂ ਅਰੈਸਟ ਬੰਦੇ ਕਰੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ, ਗਾਹਾਂ ਨੂੰ ਇਹੋ ਜਿਹੇ ਬੰਦਿਆਂ ਦੇ ਨੱਥ ਪਵੇ, ਕੋਈ ਹੋਰ ਬੰਦਾ ਨਾ ਨਵਾਂ ਉੱਠੇ ਜੀ। ਜੇ ਇਹਨਾਂ ਨੂੰ ਮਾੜੀ ਮੋਟੀ ਨੱਥ ਪਊ ਤਾਂ ਗਾਹਾਂ ਜਮਾ ਝੂਠਾ ਜੀ, ਕੋਈ ਗੈਂਗਸਟਰ ਨਹੀਂ ਗਾ।
ਮਤਲਬ ਝੂਠੋਂ ਹੀ ਗੈਂਗਸਟਰਾਂ ਦਾ ਨਾਂ ਲੈ ਕੇ? ਉਹਦਾ ਨਾਮ ਇਸਤੇਮਾਲ ਕਰ ਰਹੇ?
ਹਾਂ, ਉਹਨਾਂ ਦਾ ਨਾਂ ਇਸਤੇਮਾਲ ਕਰ।
ਇੱਕ ਥਾਣਾ ਥਰਮਲ ਵਿਖੇ ਦਰਖਾਸਤ ਮਸੂਲ ਹੋਈ ਸੀਗੀ, ਜਿਸ ਵਿੱਚ ਜੋ ਕਿ ਲਛਮਣ ਸਿੰਘ ਵੱਲੋਂ ਪਿੰਡ ਜੋਗਾ ਨੰਦ ਉਸ ਵੱਲੋਂ ਦਿੱਤੀ ਗਈ ਸੀ, ਜਿਸ ਨੇ ਕਿਹਾ ਸੀ ਕਿ ਉਸ ਨੂੰ ਇੱਕ ਧਮਕੀ ਭਰਿਆ ਖੱਤ ਆਇਆ ਹੈਗਾ, ਜਿਸ ਤੇ ਥਾਣਾ ਥਰਮਲ ਵੱਲੋਂ ਜਦੋਂ ਪੜਤਾਲ ਕੀਤੀ ਗਈ ਤਾਂ ਇਹ ਚੀਜ਼ ਸਾਹਮਣੇ ਆਈ ਸੀ ਕਿ ਜੋ ਖੱਤ ਸੀ ਉਹ ਗਮਦੂਰ ਸਿੰਘ ਤੇ ਹਰਦੇਵ ਸਿੰਘ, ਜੋ ਉਸੇ ਪਿੰਡ ਦੇ ਰਹਿਣ ਵਾਲੇ ਸੀਗੇ, ਉਹਨਾਂ ਵੱਲੋਂ ਦਿੱਤਾ ਗਿਆ ਸੀ। ਤੇ ਮੁੱਢਲੀ ਪੜਤਾਲ 'ਚ ਇਹ ਚੀਜ਼ ਸਾਹਮਣੇ ਆਈ ਹੈਗੀ ਆ ਕਿ ਇਹਨਾਂ ਦੋਨਾਂ ਧਿਰਾਂ ਦਾ ਆਪਸੀ ਕੋਈ ਪੈਸੇ ਦਾ ਲੈਣ ਦੇਣ ਸੀਗਾ ਤੇ ਉਸ ਲੈਣ ਦੇਣ ਦੇ ਚੱਲਦੇ ਇੱਕ ਧਿਰ ਨੇ ਦੂਸਰੇ ਧਿਰ ਨੂੰ ਇੱਕ ਲੈਟਰ ਭੇਜੀ, ਜਿਸ ਦੇ ਵਿੱਚ ਕੋਈ ਧਮਕੀ ਵਗੈਰਾ ਦਿੱਤੀ ਹੋਈ ਸੀਗੀ। ਤਾਂ ਜਿਸ ਤੇ ਡੀਡੀਆਰ ਨੰਬਰ ਇਸ ਸੰਬੰਧੀ ਡੀਡੀਆਰ ਨੰਬਰ ਅਸੀਂ ਰੋਜ਼ਨਾਮਚੇ 'ਚ ਦਰਾਜ ਕਰ ਦਿੱਤਾ ਹੈਗਾ ਤੇ ਜਿਹੜੇ ਦੋਸ਼ੀਆਂ ਦੇ ਖਿਲਾਫ ਆਈ ਸੀਗੀ, ਦੋਨਾਂ ਦੋਸ਼ੀਆਂ ਨੂੰ ਅਸੀਂ ਪ੍ਰੀਵੈਂਟਿਵ ਅਰੈਸਟ ਕਰ ਲਿਆ ਜੀ ਤੇ ਬਾਕੀ ਇਸ ਸੰਬੰਧੀ ਅੱਗੇ ਪੜਤਾਲ ਕਰਕੇ ਕਾਨੂੰਨ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।